ਗੁਰਦਾਸਪੁਰ ਦੇ ਕਸਬਾ ਤਾਰੀਵਾਲ ਚੋਂ ਲੰਘਦੀ ਅੱਪਰ ਪਾਰੀ ਦੁਆਬਾ ਨਹਿਰ ਵਿੱਚ ਇੱਕ ਲੜਕੀ ਨੇ ਛਾਲ ਮਾਰ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਪਰ ਮੌਕੇ ਤੇ ਨਹਿਰ ਕਿਨਾਰੇ ਸਬਜ਼ੀ ਫਰੂਟ ਦੀਆਂ ਰੇੜੀਆਂ ਫੜੀਆਂ ਵਾਲੇ ਕੁਝ ਦੁਕਾਨਦਾਰਾਂ ਨੇ ਵੱਡੀ ਦਲੇਰੀ ਦਿਖਾਉਂਦੇ ਹੋਏ ਲੜਕੀ ਨੂੰ ਪਾਣੀ ਦੇ ਤੇਜ਼ ਵਹਾਰ ਚੋਂ ਸਹੀ ਸਲਾਮਤ ਬਾਹਰ ਕੱਢ ਲਿਆ ਮੌਕੇ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੁਹਾਡੇ ਟੀਵੀ ਸਕਰੀਨ ਤੇ ਜਿੱਥੇ ਇੱਕ ਲੜਕੀ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰੀ ਗਈ ਔਰ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਆਲੇ ਦੁਆਲੇ ਜਿਹੜੇ ਰੇੜੀ ਫਰੂਟ ਦੀਆਂ ਰੇੜੀਆਂ ਵਾਲੇ ਸੀ ਉਹਨਾਂ ਨੇ ਉਹਨਾਂ ਦੀ ਦਲੇਰੀ ਉਹਨਾਂ ਨੇ ਦਿਖਾਉਂਦੇ ਹੋਏ ਲੜਕੀ ਨੂੰ ਪਾਣੀ ਦੇ ਤੇਜ਼ ਜ਼ੋਰ ਹਾਜੂ ਸਹੀ ਸਲਾਮਤ ਬਾਹਰ ਕੱਢ ਲਿਆ ਹੁੰਦਾ ਸੁਖਨਾਮ ਸਿੰਘ ਕੇ ਆਰਟੀ ਨਿਊਜ਼ ਨੈਟਵਰਕ ਆ ਕੈਪਟਨਾ ਸ਼ਰਮਾਈ ਇਹ ਬੇਟੀ ਬੈਠੀ ਸੀ ਉਹ ਘੁੰਮ ਰਹੇ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਘੁੰਮ ਰਹੀਆਂ ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ ਤੇ ਇੱਕ ਦਿਨ ਪਹਿਲਾਂ ਵੀ ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ ਕਹਿੰਦੀ ਮੈਂ ਗੁਰਦਾਪੁਰ ਜਾਣਾ ਵਾਂ ਤੇ ਅੱਜ ਥੋੜੇ ਦਿਨ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ ਇਹਨੇ ਕੋਈ ਦੱਸਿਆ ਨਹੀਂ ਆਗਾ ਤੇ ਮੈਂ ਕੋਲੇ ਦਰ ਪਰਾਂ ਗਿਆ ਵਾਂ ਤੇ ਉਹਨੇ ਦਰਾ ਕੇ ਸਾਲ ਮਾਰ ਦਿੱਤੀ ਆ ਇਹਦੇ ਕੋਲ ਮੋਬਾਈਲ ਸੀ ਇੱਕ ਇੱਕ ਇਹਦੇ ਕੋਲ ਮਠੇ ਦਾ ਡੱਬਾ ਸੀ ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਰਾ ਦੱਸ ਰਹੀ ਆ ਕਿ ਇਹ ਨਿਆਰ ਦੇ ਕੋਲ ਤੇ ਬੈਠੀ ਹੋਈ ਸੀ ਪਾਸ ਵੇਰ ਦੀ ਬੈਠੀ ਹੋਈ ਸੀ ਤੇ ਇਹਨੂੰ ਪੁੱਛਿਆ ਵੀ ਆ ਕਿ ਬੇਟੇ ਕੋਈ ਪ੍ਰੋਬਲਮ ਦੱਸ ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਆ ਗਈ ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਮੈਨੂੰ ਪੈਸੇ ਚਾਹੀਦੇ ਆ ਤੇ ਤੈਨੂੰ ਤੇਰੇ ਹੈਲਪ ਕਰਨੇ ਆ ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਆ ਗਈ ਹੈਗੀ ਥੋੜੇ ਦਿਨ ਬਾਅਦ ਇਹਨੇ ਹਸਾਲ ਮਾਰ ਦਿੱਤੀ ਹੈਗੀ ਭਾਈ ਨਾ ਜਸ਼ਪਾਲ ਜੇ ਮੈਂ ਧਾਰੀ ਵੱਲ ਲੋਕਲੀ ਮੈਂ ਸਾਰਾ ਆਪਣੇ ਨਿਆਰ ਤੋਂ ਫੂਟ ਜਾ ਰਿਹਾ ਸੀ ਲੱਖੇ ਦੇਕਾਰ ਤੋਂ ਤੇ ਦੇਖਦੇ ਦੇਖਦਾ ਕੋਈ ਹਸਾਲ ਮਾਰੀ ਆ ਤੇ ਅੱਗੇ ਹੀ ਆਏ ਆ ਫਿਰ ਅੱਗੇ ਤਾਂ ਗਏ ਸਾਨੂੰ ਪਾ ਲੱਗਾ ਫਿਰ ਸਾਹਮਣੇ ਆਵਾਜ਼ ਪੀਰ ਬੱਬੀ ਜਗਤ ਆਵਾਜ਼ ਆਤੀ ਪੁਰੀ ਉਥੇ ਤਲਾਦੇ ਦੇ ਲੱਗੇ ਆ ਉਸ ਟਾਈਮ ਆਪਰੇ ਭਾਈ ਚਪਲ ਚ ਪਲਾਈ ਤੇ ਮੈਂ ਦਵਾ ਦਵਾ ਲੈਦੇ ਥੱਲੇ ਜਾਵਾਂ ਤੇ ਇੱਕ ਈ ਪਰੀ ਨੂੰ ਮੇਰੇ ਨਾਲ ਸ਼ੋਕਮਾਰੀ ਅਸੀਂ ਦੋਨਾਂ ਈ ਪਰੀ ਨੂੰ ਫੜ ਕੇ ਉੱਪਰ ਆਂਦਾ ਹਾਂ ਹਾਂ ਜੀ ਹਾਂ ਜੀ ਬਚਾ ਜੀ ਆਈ ਆਈ ਭਾਈ ਕੁਸ਼ੀਦ ਪੁੱਲਾ ਸਾਰੇ ਪੋਤੇ ਨੇ ਕਿ ਕੰਚਰੀ ਸਾਰੇ ਬਧੂ ਦੇ ਵੀ ਕਿ ਆਪੇ ਤਲਾਹ ਕਰ ਜੰਦੇ ਆ ਕੋਈ ਸਾਲੀ ਦਾ ਆਪੇ ਬਾਤੀ ਕਰਦੇ ਅੱਗੇ ਕਰਦੇ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ Providing a wide range of professional courses with 100% placement assistance. We are Sri Sai Group of Institutes.